ਮਾਝ ਮਹਲਾ ਪੰਜਵਾਂ। ਸਿਫਤਿ ਸਾਲਾਹਣੁ ਤੇਰਾ ਹੁਕਮੁ ਰਜਾਈ। ਸੋ ਗਿਆਨ ਧਿਆਨ ਜੋ ਤੁਧ ਭਾਈ। ਸੋਈ ਜਪ ਜੋ ਪ੍ਰਭ ਜੀਉ ਭਾਵੈ, ਭਾਣੈ ਪੂਰ ਗਿਆਨਾ ਜੀਉ। ਅੰਮ੍ਰਿਤ ਨਾਮ ਤੇਰਾ ਸੋਈ ਗਾਵੈ, ਜੋ ਸਾਹਿਬ ਤੇਰਾ ਮਨ ਭਾਵੈ। ਤੂੰ ਸੰਤਨ ਕਾ ਸੰਤ ਤੁਮਾਰੇ, ਸੰਤ ਸਾਹਿਬ ਮਨ ਮਾਨਾ ਜੀਉ। ਤੂੰ ਸੰਤਨ ਕੀ ਕਰਹਿ ਪ੍ਰਤਪਾਲਾ, ਸੰਤ ਖੇਲੈ ਤੁਮ ਸੰਗ ਗੋਪਾਲਾ। ਆਪਣੇ ਸੰਤ ਤੁਧ ਖਰੇ ਪਿਆਰੇ, ਤੂੰ ਸੰਤਨ ਕੇ ਪ੍ਰਾਨਾ ਜੀਉ। ਉਨ ਸੰਤਨ ਕੇ ਮੇਰਾ ਮਨ ਕੁਰਬਾਨੇ, ਜਿਨ ਤੂੰ ਜਾਤਾ ਜੋ ਤੁਧ ਮਨ ਭਾਨੇ। ਤਿਨ ਕੈ ਸੰਗ ਸਦਾ ਸੁਖ ਪਾਇਆ, ਹਰ ਰਸ ਨਾਨਕ ਤ੍ਰਿਪਤ ਅਘਾਨਾ ਜੀਉ। ਉਨ ਸੰਤਨ ਕਾ ਮੇਰਾ ਮਨ ਕੁਰਬਾਨੇ, ਜਿਨ ਤੂੰ ਜਾਤਾ ਜੋ ਤੁਧ ਮਨ ਭਾਨੇ। ਤਿਨ ਕੈ ਸੰਗ ਸਦਾ ਸੁਖ ਪਾਇਆ, ਹਰ ਰਸ ਨਾਨਕ ਤ੍ਰਿਪਤ ਅਘਾਨਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 100 ਦੇ ਉੱਪਰ ਅੰਕਿਤ ਹੈ। ਸਾਹਿਬ ਜੀ ਕਿਰਪਾ ਕਰ ਰਹੇ ਹਨ, ਸਿਫਤਿ ਸਾਲਾਹਣੁ ਤੇਰਾ ਹੁਕਮੁ ਰਜਾਈ। ਉਹਦਾ ਹੁਕਮ, ਉਹਦੀ ਰਜ਼ਾ।
ਉਹਦੇ ਭਾਣੇ ਦੇ ਵਿੱਚ। ਸਿਫਤਿ ਸਾਲਾਹਣੁ, ਸਿਫਤ ਸਲਾਹ ਕਰਨੀ ਉਹਦਾ ਹੁਕਮ ਹੈ ਤੇ ਹੁਕਮ ਹੀ ਉਹਦੀ ਸਿਫਤ ਸਲਾਹ ਹੈ। ਗੁਰੂ ਸੰਗਤ ਜੀ, ਕਈ ਵੇਲੇ ਆਪਣਾ ਸਵਾਲ ਹੁੰਦਾ ਹੈ ਕਿ ਪਰਮੇਸ਼ਰ ਦਾ ਨਾਮ ਮਨ ਵਿੱਚ ਨਹੀਂ ਵਸਦਾ। ਗੁਰੂ ਅਮਰਦਾਸ ਮਹਾਰਾਜ ਦੀ ਪਾਵਨ ਬਾਣੀ ਰੋਜ਼ ਆਪਾਂ ਪੜ੍ਹਦੇ ਹਾਂ। ਸਭ ਕਹਿੰਦੇ, ਸਿਫਤ ਸਦਾ ਸਿਫਤਿ ਸਾਲਾਹ ਤੇਰੀ, ਨਾਮ ਮਨ ਵਸਾਵੈ। ਇਹ ਉਹਦਾ ਹੁਕਮ ਹੈ, ਹੁਕਮ ਹੀ ਉਹਦੀ ਸਿਫਤ ਸਲਾਹ ਹੈ। ਸਿਫਤਿ ਸਾਲਾਹਣੁ ਤੇਰਾ ਹੁਕਮੁ ਰਜਾਈ, ਸੋ ਗਿਆਨ ਧਿਆਨ ਜੋ ਤੁਧ ਭਾਈ। ਉਹੀ ਗਿਆਨ ਉਹਦੇ ਦਰ ਤੇ ਪ੍ਰਵਾਨ ਹੈ, ਉਹੀ ਧਿਆਨ ਭਾਵ ਸੁਰਤ ਜੋੜਨੀ, ਉਹੀ ਪ੍ਰਵਾਨ ਹੈ ਜੋ ਪ੍ਰਮਾਤਮਾ ਨੂੰ ਭਾਉਂਦੀ ਹੈ। ਸੋ ਗਿਆਨ ਧਿਆਨ ਜੋ ਤੁਧ ਭਾਈ, ਸੋਈ ਜਪ ਜੋ ਪ੍ਰਭ ਜੀਉ ਭਾਵੈ, ਭਾਣੇ ਪੂਰ ਗਿਆਨਾ ਜੀਉ। ਸਤਿਗੁਰੂ ਕਹਿੰਦੇ ਉਹੀ ਸਿਮਰਨ, ਜਪ, ਯਾਦ ਕਰਨਾ, ਸੋਈ ਜਪ ਜੋ ਪ੍ਰਭ ਜੀਉ ਭਾਵੈ, ਜਿਹੜਾ ਪ੍ਰਮਾਤਮਾ ਨੂੰ ਭਾਉਂਦਾ ਹੈ। ਭਾਣੇ ਪੂਰ ਗਿਆਨਾ ਜੀਉ, ਉਹਦੀ ਰਜ਼ਾ ਦੇ ਵਿੱਚ, ਉਹਦੇ ਭਾਣੇ ਵਿੱਚ ਰਹਿ ਕੇ ਉਹਦੇ ਪੂਰਨ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਵੈਸੇ ਸੁਣਨ ਵਿੱਚ, ਪੜ੍ਹਨ ਦੇ ਵਿੱਚ ਭਾਣਾ ਸ਼ਬਦ ਬੜਾ ਛੋਟਾ ਹੈ, ਪਰ ਇਹਨੂੰ ਕਮਾਉਣਾ ਬੜਾ ਬਿਖਮ ਹੈ, ਬੜਾ ਔਖਾ ਹੈ। ਜਿੱਦਾਂ ਬੜੇ ਸੌਖੇ ਤਰੀਕੇ ਨਾਲ ਮੈਂ ਕਹਿ ਰਿਹਾ ਭਾਣਾ, ਆਪਾਂ ਸੁਣ ਵੀ ਰਹੇ ਹਾਂ, ਬੜਾ ਛੋਟਾ ਸ਼ਬਦ ਹੈ, ਪਰ ਇਹਨੂੰ ਕਮਾਉਣਾ ਹੀ ਬੜਾ ਔਖਾ ਹੈ। ਪਰ ਸਤਿਗੁਰੂ ਜੀ ਨੇ ਸਾਨੂੰ ਬਾਣੀ ਦੇ ਵਿੱਚ ਉਦਾਹਰਨਾਂ ਦਿੱਤੀਆਂ, ਸਮਝਾਇਆ ਵੀ ਜੋ ਵੀ ਹੋ ਰਿਹਾ ਨਾ, ਜੇ ਕੋਈ ਗਲਤ ਹੋ ਰਿਹਾ ਤੇ ਤੇਰੇ ਕਰਮਾਂ ਕਰਕੇ ਹੈ।
ਭਾਣੇ ਵਿੱਚ ਰਹਿਣ ਦੀਆਂ ਗੁਰੂ ਸਾਹਿਬ ਨੇ ਸਾਨੂੰ ਜੁਗਤੀਆਂ ਦਸੀਆਂ ਵੀ ਐਵੇਂ ਰੱਬ ਨੂੰ ਦੋਸ਼ ਦੇਈ ਜਾਣਾ, ਰੱਬ ਨੇ ਚੰਗਾ ਨਹੀਂ ਕੀਤਾ। ਕਹਿੰਦੇ ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ, ਦੋ ਕ੍ਰਿਤ ਸੋ ਕ੍ਰਿਤ ਥਾਰੋ ਕਰਮਰੀ, ਤੇਰੇ ਕਰਮਾਂ ਕਰਕੇ ਹੈ। ਜਦੋਂ ਉਹਦੀ ਰਜ਼ਾ ਵਿੱਚ ਰਹਿ ਲੈਣਾ। ਦੂਜੀ ਗੱਲ, ਉਹਦੇ ਭਾਣੇ ਵਿੱਚ ਰਹਿਣ ਦੀ ਜੁਗਤੀ ਆ ਕਿ ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਉਹਦੇ ਅੱਗੇ ਸਾਡਾ ਕੋਈ ਵੀ ਵੱਸ ਨਹੀਂ ਚੱਲਦਾ, ਸਿਰਫ ਅਸੀਂ ਉਹਦੇ ਅੱਗੇ ਅਰਦਾਸ ਕਰ ਸਕਦੇ। ਉਹਦੇ ਭਾਣੇ ਵਿੱਚ ਰਹਿਣਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਸਤਿਗੁਰੂ ਕਹਿੰਦੇ ਅਸੀਂ ਭਾਣੇ ਨੂੰ ਕਹਿ ਤਾ ਲਓ ਜੀ ਭਾਣਾ ਵਰਤ ਗਿਆ। ਜੇ ਕਿਸੇ ਦੇ ਘਰ ਮੌਤ ਹੋ ਗਈ, ਭਾਣਾ ਵਰਤ ਗਿਆ। ਭਾਣਾ ਸ਼ਬਦ ਕੀ? ਭਾਣੇ ਦਾ ਅਰਥ ਹੈ ਹੁਕਮ। ਗੁਰੂ ਅਮਰਦਾਸ ਜੀ ਨੇ ਵਰਤਿਆ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ, ਕਹਿੰਦੇ ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ। ਜੰਮਣਾ ਵੀ ਤਾਂ ਉਹਦਾ ਭਾਣਾ ਹੈ ਨਾ, ਉਹਦਾ ਹੁਕਮ ਹੈ। ਹਾਂ, ਜਿਹੜਾ ਉਹਦੇ ਹੁਕਮ ਨੂੰ ਸਮਝ ਲੈਂਦਾ, ਭਾਣੇ ਨੂੰ ਸਮਝ ਲੈਂਦਾ, ਉਹੀ ਉਹਦੇ ਦਰ ਨੂੰ ਕਬੂਲ ਕਰਦਾ, ਉਹਦੇ ਦਰ ਤੱਕ ਪਹੁੰਚ ਜਾਂਦਾ। ਗੁਰੂ ਸਾਹਿਬ ਜੀ ਕਹਿੰਦੇ ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੇ ਸੋ ਕਰੇ, ਮਨੋ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਾਹ ਪੈਧਾ ਜਾਇਸੀ। ਤਾਂ ਉਹਦੀ ਦਰਗਾਹ ਦੇ ਵਿੱਚ ਤੈਨੂੰ ਟਿਕਾਣਾ ਮਿਲ ਸਕਦਾ ਜਦੋਂ ਉਹਦੀ ਰਜ਼ਾ ਦੇ ਵਿੱਚ ਚੱਲੇ। ਗੁਰੂ ਅਮਰਦਾਸ ਜੀ ਨੇ ਕਿਹਾ ਨਾ, ਉਹੀ ਸਿੱਖ ਹੈ, ਉਹੀ ਗੁਰੂ ਦਾ ਮਿੱਤਰ ਹੈ, ਉਹੀ ਗੁਰੂ ਦਾ ਭਰਾ ਹੈ ਜਿਹੜਾ ਗੁਰੂ ਦੀ ਰਜ਼ਾ ਦੇ ਵਿੱਚ, ਗੁਰੂ ਦੇ ਭਾਣੇ ਵਿੱਚ ਚੱਲਦਾ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੇ। ਇੱਕ ਹੁੰਦੀ ਹੈ ਗੁਰੂ ਮਰਜ਼ੀ, ਇੱਕ ਹੈ ਮਨ ਮਰਜ਼ੀ। ਤੇ ਜਿਹੜਾ ਗੁਰੂ ਦੀ ਮਰਜ਼ੀ ਅਨੁਸਾਰ ਚੱਲਦਾ ਹੈ, ਉਹਨੂੰ ਆਤਮਿਕ ਸੁੱਖ ਪ੍ਰਾਪਤ ਹੁੰਦਾ ਹੈ। ਇੱਕ ਸਾਖੀ ਹੈ ਸਾਧ ਸੰਗਤ ਜੀ, ਤੇ ਬੜੀ ਪ੍ਰਸਿੱਧ ਹੈ। ਪੰਜਾਬ ਜਿਹੜਾ ਪਾਕਿਸਤਾਨ ਦੇ ਵਿੱਚ ਰਹਿ ਗਿਆ, ਉੱਥੇ ਦਾ ਇੱਕ ਇਲਾਕਾ ਸੀ ਜਿਹਨੂੰ ਗੁਜਰਾਤ ਕਹਿੰਦੇ ਆ। ਗੁਜਰਾਤ ਦਾ ਰਹਿਣ ਵਾਲਾ ਇੱਕ ਸਿੱਖ ਜਿਹਦਾ ਨਾਮ ਭਾਈ ਭਿਖਾਰੀ ਜੀ ਹੈ।
ਗੁਰੂ ਸਾਹਿਬ ਜੀ ਇੱਧਰ ਗੁਰੂ ਅਰਜਨ ਸਾਹਿਬ ਜੀ ਕੋਲ ਇੱਕ ਸਿੱਖ ਆਇਆ, ਕਹਿਣ ਲੱਗਾ ਜੀ ਪੂਰਨ ਸਿੱਖ ਦੇ ਦਰਸ਼ਨ ਕਰਨੇ ਆ, ਜਿਹੜਾ ਦੁੱਖ ਸੁੱਖ ਨੂੰ ਇੱਕ ਸਮਾਨ ਸਮਝਦਾ ਹੈ, ਦੁੱਖ ਸੁੱਖ ਦੋਨੋਂ ਸਮ ਕਰ ਜਾਣੇ। ਗੁਰੂ ਸਾਹਿਬ ਜੀ ਕਹਿਣ ਲੱਗੇ ਭਾਈ ਗੁਜਰਾਤ ਚਲਾ ਜਾ। ਜਦੋਂ ਗੁਜਰਾਤ ਗਿਆ ਤੇ ਕੀ ਦੇਖਦਾ, ਭਾਈ ਭਿਖਾਰੀ ਜੀ ਦੇ ਘਰ ਪਹੁੰਚ ਜਾਂਦਾ ਹੈ। ਉਹਨਾਂ ਦੇ ਘਰ ਜਿਹੜਾ ਮਾਹੌਲ ਹੈ ਉਹ ਖੁਸ਼ੀ ਦਾ ਮਾਹੌਲ ਹੈ। ਇੱਕ ਪਾਸੇ ਬੈਠ ਕੇ ਸ਼ਗਨਾਂ ਦੇ ਗੀਤ ਗਾਏ ਜਾ ਰਹੇ ਆ, ਇੱਕ ਪਾਸੇ ਹਲਵਾਈ ਬੈਠੇ ਆ, ਬੜਾ ਪੂਰੀ ਸਫਾਈ ਹੈ, ਸ਼ਮਿਆਨੇ ਲੱਗੇ ਆ। ਉਹ ਗੁਰਸਿੱਖ ਦੇਖਦਾ ਹੈ ਤੇ ਪੁੱਛਦਾ ਹੈ ਭਾਈ ਭਿਖਾਰੀ ਜੀ ਕਿੱਥੇ ਆ? ਪਿਛਾਂਹ ਨਾ ਘਰ ਦੇ ਕਮਰੇ ਦੇ ਪਿਛਲੇ ਪਾਸੇ ਬੈਠੇ ਤੱਪੜ ਸਿਲਦੇ ਪਏ ਸੀ। ਜੇ ਤੱਪੜ ਕਿਹਨੂੰ ਕਹਿੰਦੇ ਆ? ਜਿਹੜੀਆਂ ਪੁਰਾਣੀਆਂ ਬੋਰੀਆਂ ਨੂੰ ਇਕੱਠੇ ਕਰਕੇ ਉਹਨਾਂ ਦੀ ਸਿਲਾਈ ਕਰ ਲੈਣੀ, ਉਹਨੂੰ ਵੱਡਾ ਕਰ ਲੈਣਾ। ਤੇ ਬੜੇ ਹੈਰਾਨ ਹੋਏ ਵੀ ਤੁਸੀਂ ਕਿਹੜੇ ਕੰਮ ਲੱਗੇ, ਸਾਰਾ ਵਿਆਹ ਦਾ ਮਾਹੌਲ ਹੈ। ਔਰ ਉਹ ਸਿੱਖ ਦੀ ਹੈਰਾਨਗੀ ਦੀ ਹੱਦ ਨਹੀਂ ਰਹੀ। ਜਿੱਥੇ ਵਿਆਹ ਦਾ ਸਮਾਨ ਪਿਆ ਉੱਥੇ ਥੋੜ੍ਹੇ ਜਿਹੇ ਕੋਨੇ ਦੇ ਉੱਪਰ ਉਹ ਸਮਾਨ ਪਿਆ ਜਿਹੜਾ ਜਦੋਂ ਮਨੁੱਖ ਚੜ੍ਹਾਈ ਕਰਦਾ ਮ੍ਰਿਤਕ ਪ੍ਰਾਣੀ ਵਾਸਤੇ ਰੱਖਿਆ ਜਾਂਦਾ। ਬੜਾ ਹੈਰਾਨ ਹੋਇਆ। ਇਤਿਹਾਸ ਦੀ ਅਲੱਗ-ਅਲੱਗ ਵਿਚਾਰਾਂ ਹਨ, ਪਰ ਕਹਿੰਦੇ ਹਨ ਜ਼ਿਆਦਾ ਵਿਦਵਾਨਾਂ ਨੇ ਇਹ ਲਿਖਿਆ ਉਸ ਬੱਚੇ ਦੀ ਸ਼ਾਦੀ ਹੋ ਜਾਂਦੀ ਹੈ, ਬਰਾਤ ਜਾਂਦੀ ਹੈ, ਵਾਪਸ ਆਉਂਦੀ ਹੈ, ਉਸ ਪਿੰਡ ਦੇ ਵਿੱਚ ਉੱਪਰ ਹਮਲਾ ਹੁੰਦਾ ਹੈ ਤੇ ਉਸ ਦੇ ਪੁੱਤਰ ਦੀ ਮੌਤ ਹੋ ਜਾਂਦੀ, ਉਹਦਾ ਕਤਲ ਹੋ ਜਾਂਦਾ। ਉਹ ਗੁਰਸਿੱਖ ਜਾ ਕੇ ਪੁੱਛਦਾ ਭਾਈ ਭਿਖਾਰੀ ਨੂੰ ਵੀ ਜੇ ਤੈਨੂੰ ਪਤਾ ਹੀ ਸੀ ਵੀ ਤੂੰ ਇਹਦਾ ਵਿਆਹ ਨਹੀਂ ਕਰਨਾ ਸੀ। ਉਹ ਕਹਿਣ ਲੱਗਾ ਗੁਰੂ ਦਾ ਹੁਕਮ ਹੀ ਇੱਦਾਂ ਸੀ। ਉਹ ਅਰਦਾਸ ਕੀ ਕਰਦਾ, ਗੁਰੂ ਸਾਹਿਬ ਜੀ ਮਹਾਰਾਜ ਤੂੰ ਖਿਡੌਣਾ ਦਿੱਤਾ ਸੀ, ਮੈਂ ਉਹਨੂੰ ਤਾਂ ਜਵਾਨੀ ਤੱਕ ਖਿਡਾਇਆ, ਅੱਜ ਤੂੰ ਵਾਪਸ ਲੈ ਗਿਆ, ਕੋਈ ਗੱਲ ਨਹੀਂ। ਜਿਸ ਕੀ ਵਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ। ਜਿੱਦਾਂ ਮੈਂ ਬੇਨਤੀ ਕੀਤੀ ਨਾ ਸਾਧ ਸੰਗਤ ਜੀ, ਇਹ ਸ਼ਬਦ ਬੜਾ ਛੋਟਾ ਜਿਹਾ ਭਾਣਾ, ਪਰ ਕਮਾਉਣਾ ਬੜਾ ਔਖਾ, ਬੜੀ ਬਿਖਮ ਘਾਲਣਾ ਘਾਲਣੀ ਪੈਂਦੀ ਹੈ, ਬਹੁਤ ਔਖਾ ਹੈ। ਮੈਂ ਕਹਿ ਦਿਆਂਗਾ, ਭਾਣੇ ਦੀ ਵਿਆਖਿਆ ਵੀ ਕਰ ਦਿਆਂਗਾ, ਆਪ ਜੀ ਸੁਣ ਵੀ ਲਓ।
ਪਰ ਚੱਲਣਾ ਬੜਾ ਔਖਾ ਭਾਣੇ ਦੇ ਵਿੱਚ। ਗੁਰੂ ਸਾਹਿਬ ਕਹਿੰਦੇ ਜਿਹੜਾ ਉਹਦੇ ਹੁਕਮ ਦੇ ਵਿੱਚ, ਉਹਦੇ ਭਾਣੇ ਦੇ ਵਿੱਚ ਚੱਲਦਾ, ਉਹਦੀ ਰਜ਼ਾ ਦੇ ਵਿੱਚ ਚੱਲਦਾ, ਉਹਦੀ ਮਰਜ਼ੀ ਅਨੁਸਾਰ ਚੱਲਦਾ। ਮੈਂ ਬੇਨਤੀ ਕਰ ਰਿਹਾ ਸੀ, ਇੱਕ ਹੈ ਗੁਰੂ ਮਰਜ਼ੀ, ਇੱਕ ਹੈ ਮਨ ਮਰਜ਼ੀ। ਤੇ ਜਿਹੜਾ ਗੁਰੂ ਮਰਜ਼ੀ ਅਨੁਸਾਰ ਚੱਲਦਾ ਹੈ ਉਹਨੂੰ ਸੁੱਖ ਮਿਲਦਾ ਹੈ, ਆਤਮਿਕ ਤੌਰ ਤੇ ਸੁਖੀ ਹੁੰਦਾ ਹੈ। ਤੇ ਜਿਹੜਾ ਆਪਣੀ ਮਰਜ਼ੀ ਅਨੁਸਾਰ ਤੇ ਆਤਮਿਕ ਤੌਰ ਤੇ ਦੁਖੀ ਹੈ। ਸਭ ਕਹਿੰਦੇ ਭਾਈ ਉਹ ਪਰਮੇਸ਼ਰ ਹੈ, ਉਹਦੀ ਸਿਫਤ ਸਲਾਹ ਕਰੋ, ਉਹਦਾ ਹੁਕਮ ਹੈ, ਹੁਕਮ ਹੀ ਉਹਦੀ ਸਿਫਤ ਸਲਾਹ ਹੈ। ਸਿਫਤਿ ਸਾਲਾਹਣੁ ਤੇਰਾ ਹੁਕਮੁ ਰਜਾਈ, ਸੋ ਗਿਆਨ ਧਿਆਨ ਜੋ ਤੁਧ ਭਾਈ। ਮੈਂ ਤਾਂ ਕਰ ਰਿਹਾ, ਸੰਗਤ ਵੀ ਕਰ ਰਿਹਾ, ਪਰ ਉਹਨੂੰ ਜਿਹੜੀ ਮਨਜ਼ੂਰ ਹੁੰਦੀ ਹੈ ਨਾ ਸਾਧ ਸੰਗਤ ਜੀ, ਸੰਗਤ ਵਿੱਚ ਆਇਆ ਸਾਡਾ ਉਦੋਂ ਹੀ ਮਨਜ਼ੂਰ ਹੋਣਾ ਹੈ ਜਿੱਦਣ ਅਸੀਂ ਉਹਦੇ ਸ਼ਬਦ ਦੇ ਵਿੱਚ ਆਪਣੀ ਸੁਰਤ ਨੂੰ ਜੋੜਦੇ। ਇੱਕ ਬਾਣੀ ਦੇ ਵਿੱਚ ਪ੍ਰਮਾਣ ਹੁੰਦਾ ਹੈ, ਕਹਿੰਦੇ ਜਬ ਲਗ ਸ਼ਬਦ ਨਾ ਭੇਦੀਐ ਨਾ ਸੋਹੇ ਗੁਰ ਦਵਾਰ। ਜਿੰਨੇ ਤੱਕ ਅਸੀਂ ਸ਼ਬਦ ਦੇ ਵਿੱਚ ਭਿੱਜਦੇ ਨਹੀਂ ਹਾਂ, ਭਾਵੇਂ ਮੈਂ ਸੰਗਤ ਵਿੱਚ ਬੈਠਾ ਤੇ ਮੈਂ ਸੰਗਤ ਕਿਹਦੀ ਕਰ ਰਿਹਾ? ਭਾਗਾਂ ਵਾਲੇ ਆਪ ਜੀ, ਵੇ ਸੰਗਤ ਵਿੱਚ ਬੈਠਾ ਜੇ ਮੇਰੇ ਸ਼ਬਦ ਦੇ ਵਿੱਚ ਮੇਰੀ ਸੁਰਤ ਹੈ, ਮੇਰਾ ਮਨ ਸੰਗਤ ਕਿਹਦੀ ਕਰ ਰਿਹਾ? ਅੰਦਰ ਮੇਰੇ ਕਾਮ ਦੀ ਵੀ ਸੰਗਤ ਹੋ ਰਹੀ ਹੈ, ਮੇਰੇ ਅੰਦਰ ਕ੍ਰੋਧ ਦੀ ਵੀ ਸੰਗਤ ਹੋ ਰਹੀ ਹੈ, ਲੋਭ ਦੀ ਸੰਗਤ ਹੋ ਰਹੀ ਹੈ, ਮੋਹ ਦੀ ਸੰਗਤ ਹੋ ਰਹੀ ਹੈ, ਹੰਕਾਰ ਦੀ ਸੰਗਤ ਹੋ ਰਹੀ ਹੈ। ਮੈਂ ਗੁਰੂ ਦੀ ਸੰਗਤ ਤਾਂ ਨਹੀਂ ਕੀਤੀ। ਜੇ ਚੌਂਕੜਾ ਮਾਰ ਕੇ ਮੈਂ ਬੈਠ ਵੀ ਗਿਆ, ਫਿਰ ਮੈਂ ਗੁਰੂ ਕੋਲ ਨਹੀਂ ਬੈਠਾ, ਮੈਨੂੰ ਤਾਂ ਸਮਝ ਕੁਛ ਨਹੀਂ ਆਈ। ਜਿੰਨੇ ਤੱਕ ਜਬ ਲਗ ਸ਼ਬਦ ਨਾ ਭੇਦੀਐ, ਜਿੰਨੇ ਤੱਕ ਸ਼ਬਦ ਵਿੱਚ ਭਿੱਜਾਂਗੇ ਨਹੀਂ। ਕਈ ਵੇਲੇ ਆਪਾਂ ਕਹਿੰਦੇ ਨਾ ਅੱਜ ਬੜਾ ਆਨੰਦ ਆਇਆ, ਸ਼ਬਦ ਸੁਣਿਆ ਬੜਾ ਆਨੰਦ ਆਇਆ। ਬਾਣੀ ਤਾਂ ਆਨੰਦ ਦਿੰਦੀ ਆ, ਭਾਵੇਂ ਬੱਚਾ ਵੀ ਸ਼ਬਦ ਪੜ੍ਹਦਾ ਨਾ ਤੇ ਆਨੰਦ ਆਏਗਾ। ਆਏਗਾ ਕਦੋਂ? ਜਦੋਂ ਸਾਡਾ ਉਹ ਸ਼ਬਦ ਦੇ ਵਿੱਚ ਧਿਆਨ ਹੋਏਗਾ। ਜੇ ਆਪਾਂ ਧਿਆਨ ਨਹੀਂ ਹੋਏਗਾ ਨਾ, ਦੋ ਬੰਦੇ ਗੱਲਾਂ ਕਰਦੇ ਆ ਤੇ ਇੱਕ ਬੰਦਾ ਹੋਰ ਪਾਸੇ ਸੋਚ ਰਿਹਾ, ਆਪਾਂ ਦੇਖ ਲੈਂਦੇ ਹਾਂ, ਉਹ ਕਿਵੇਂ ਕਹਿੰਦੇ ਦੁਬਾਰਾ ਦੱਸੋ, ਮੇਰਾ ਧਿਆਨ ਨਹੀਂ ਸੀ ਤੁਹਾਡੇ ਵੱਲ, ਗੱਲ ਸੁਣ ਰਿਹਾ ਸੀ।
ਸੰਗਤ ਤਾਂ ਕਰ ਰਿਹਾ ਪਰ ਵਿਕਾਰਾਂ ਦੀ ਕਰ ਰਿਹਾ। ਗੁਰੂ ਸਾਹਿਬ ਕਹਿੰਦੇ ਜਬ ਲਗ ਸ਼ਬਦ ਨਾ ਭੇਦੀਐ ਨਾ ਸੋਹੈ ਗੁਰਦੁਆਰ। ਤੂੰ ਗੁਰੂ ਦੇ ਦਰ ਤੇ ਸੋਭੇਗਾ ਨਹੀਂ, ਸੋਹਾ ਨਹੀਂ, ਤੈਨੂੰ ਸੁਹੱਪਣ ਨਹੀਂ ਮਿਲੇਗਾ, ਤੈਨੂੰ ਸ਼ੋਭਾ ਨਹੀਂ ਮਿਲੇਗੀ ਜਿੰਨੇ ਤੱਕ ਤੂੰ ਸ਼ਬਦ ਵਿੱਚ ਨਹੀਂ ਭਿੱਜਦਾ। ਸਾਹਿਬ ਜੀ ਕਹਿੰਦੇ ਨਾ, ਆਵੋ ਸਿੱਖ ਸਤ ਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਤੇ ਜੇ ਆਪਾਂ ਆ ਕੇ ਕੱਪੜੇ ਦੇਖ ਕੇ ਚਲੇ ਗਏ, ਲਾਈਟਾਂ ਦੇਖ ਕੇ ਚਲੇ ਗਏ, ਪਾਲਕੀ ਦੇਖੀ, ਰੁਮਾਲਾ ਦੇਖਿਆ, ਸੰਗਤ ਨਹੀਂ ਹੋਈ। ਗੁਰੂ ਸਾਹਿਬ ਕਹਿੰਦੇ ਆ ਉਹੀ ਸੋਈ, ਉਹ ਸਿਮਰਨ ਜਿਹੜਾ ਹੈ ਨਾ, ਜਿਹੜਾ ਉਹਨੂੰ ਭਾ ਜਾਂਦਾ, ਉਹੀ ਸੰਗਤ ਹੈ ਜਿਹੜੀ ਉਹਨੂੰ ਭਾ ਜਾਂਦੀ ਹੈ। ਸੋਈ ਜਪ ਜੋ ਪ੍ਰਭ ਜੀਉ ਭਾਵੈ, ਭਾਣੇ ਪੂਰ ਗਿਆਨਾ ਜੀਉ। ਅੰਮ੍ਰਿਤ ਨਾਮ ਤੇਰਾ ਸੋਈ ਗਾਵੈ। ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਤੇਰਾ ਨਾਮ ਉਹੀ ਗਾਉਂਦੇ ਆ। ਕੌਣ ਗਾ ਸਕਦਾ? ਗਾਣਾ ਮਤਲਬ ਇਹ ਨਹੀਂ ਹੁੰਦਾ ਕਿ ਮੈਨੂੰ ਤਾਂ ਬਾਜਾ ਤਬਲਾ ਨਹੀਂ ਆਉਂਦਾ, ਮੈਂ ਕਿੱਦਾਂ ਗਾ ਸਕਦਾ। ਗਾਉਣਾ ਵੀ ਤਾਂ ਉਹਦਾ ਹੁਕਮ ਹੀ ਹੈ ਨਾ। ਜੇ ਅਸੀਂ ਉਹਦੇ ਹੁਕਮ ਦੇ ਵਿੱਚ ਹਾਂ ਤੇ ਅਸੀਂ ਗਾ ਰਹੇ ਹਾਂ, ਉਹਦੀ ਰਜ਼ਾ ਦੇ ਵਿੱਚ ਹਾਂ ਅਸੀਂ ਗਾ ਰਹੇ ਹਾਂ। ਕਿੰਨਾ ਕੋਈ ਉਹਨੂੰ ਗਾ ਰਹੇ ਆ। ਗਾਵਣ ਤੁਧਨੋ ਪਵਨ ਪਾਣੀ ਬੈਸੰਤਰ ਗਾਵਹਿ ਰਾਜਾ ਧਰਮ ਦਵਾਰੇ। ਕਿੰਨੇ ਗਾ ਰਹੇ ਆ। ਗਾਵਣ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਸਤਿਗੁਰੂ ਅੱਗੇ ਅੱਗੇ ਜਾ ਕੇ ਕਹਿੰਦੇ ਆ, ਸੇਈ ਤੁਧਨੋ ਗਾਵੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਅੰਮ੍ਰਿਤ ਨਾਮ ਸੋਈ, ਅੰਮ੍ਰਿਤ ਨਾਮ ਤੇਰਾ ਸੋਈ ਗਾਵੈ, ਜੋ ਸਾਹਿਬ ਤੇਰੇ ਮਨ ਭਾਵੈ। ਤੂੰ ਸੰਤਨ ਕਾ ਸੰਤ ਤੁਮਾਰੇ। ਹੇ ਪਰਮੇਸ਼ਰ, ਤੂੰ ਆਪਣੇ ਪਿਆਰਿਆਂ ਦਾ ਤੇ ਪਿਆਰੇ ਤੇਰੇ ਹਨ। ਸੰਤ ਸਾਹਿਬ ਮਨ ਮਾਨਾ ਜੀਉ। ਤੇ ਪ੍ਰਭੂ ਦੇ ਪਿਆਰੇ ਅਤੇ ਪ੍ਰਭੂ ਦਾ ਮਨ ਆਪਸ ਵਿੱਚ ਮੰਨ ਗਿਆ। ਜੇ ਅਸੀਂ ਆਪਣਾ ਹੀ ਅਲੱਗ ਤੋਂ ਡੇਰਾ ਬਣਾ ਕੇ ਬੈਠਣਾ ਹੈ, ਅਸੀਂ ਆਪਣੀ ਅਲੱਗ ਤੋਂ ਮਰਜ਼ਾਦਾ ਚਲਾਉਣੀ ਹੈ, ਫਿਰ ਅਸੀਂ ਅਭੇਦ ਥੋੜ੍ਹੇ ਹੋਏ ਹਾਂ, ਅਸੀਂ ਉਹਦੇ ਵਿੱਚ ਅਭੇਦ ਹੋ ਹੀ ਨਹੀਂ ਸਕਦੇ। ਗੁਰੂ ਸਾਹਿਬ ਜੀ ਮਹਾਰਾਜ ਬਾਣੀ ਦੇ ਵਿੱਚ ਕਹਿੰਦੇ ਆ, ਕਹਿੰਦੇ ਭਾਈ ਉਹ ਸਿੱਖ ਹੈ, ਉਹ ਪ੍ਰਭੂ ਦਾ ਪਿਆਰਾ ਜਿਹੜਾ ਉਹਦੇ ਵਿੱਚ ਲੀਨ ਹੋ ਜਾਂਦਾ ਹੈ। ਉਹ ਭਿੰਨਤਾ ਨਹੀਂ ਹੁੰਦੀ ਕਿ ਮੈਂ ਆਪਣਾ ਡੇਰਾ ਚਲਾਵਾਂ, ਆਪਣੀ ਮਰਜ਼ਾਦਾ ਚਲਾਵਾਂ। ਜੋ ਮੇਰੇ ਸਤਿਗੁਰ ਦੀ ਮਰਜ਼ਾਦਾ ਹੈ, ਜੋ ਪਰਮੇਸ਼ਰ ਦੀ ਮਰਜ਼ਾਦਾ ਹੈ, ਮੈਂ ਉਹਨੂੰ ਧਾਰਨ ਕਰਦਾ। ਗੁਰੂ ਸਾਹਿਬ ਜੀ ਦਾ ਸ਼ਬਦ ਹੈ ਨਾ, ਪੂਰਾ ਥਾਟ ਬਣਾਇਆ ਪੂਰੇ ਵੇਖੋ ਏਕ ਸਮਾਨਾ, ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੇ ਗੁਮਾਨਾ। ਸਤਿਗੁਰ ਕੀ ਜਿਸ ਨੂੰ ਮਤ ਆਵੇ, ਜਿਹਨੇ ਗੁਰੂ ਦੀ ਮਤ ਲੈ ਲਈ ਸੋ ਸਤਿਗੁਰ ਮਾਹੇ ਸਮਾਨਾ। ਤੇ ਉਹ ਫਿਰ ਡੇਰਾ ਕਿੱਥੋਂ ਬਣੇਗਾ, ਕਿੱਥੋਂ ਮਰਜ਼ਾਦਾ ਲਾਗੂ ਹੋਏਗੀ? ਉਹ ਗੁਰੂ ਦੀ ਮੱਤ ਤਾਂ ਮੰਨੀ। ਜਿਸ ਸਤਿਗੁਰ ਕੀ ਜਿਸ ਨੂੰ ਮਤ ਆਵੇ, ਜਿਹੜਾ ਸਤਿਗੁਰ ਦੀ ਮੱਤ ਵਿੱਚ ਆ ਗਿਆ, ਉਹ ਤਾਂ ਸਤਿਗੁਰ ਦੇ ਵਿੱਚ ਲੀਨ ਹੋ ਗਿਆ। ਤੇ ਕਿਹੜੇ ਲੋਕ ਕਈ ਆ ਜਿਹੜੇ ਮਰਜ਼ਾਦਾ ਮੰਨਦੇ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਚੈਲੰਜ ਕਰ ਦਿੰਦੇ। ਮੈਂ ਪੜ੍ਹ ਰਿਹਾ ਸੀ ਇੱਕ ਦਿਨ, ਜਥੇਦਾਰ ਕਿਰਪਾਲ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣੇ। ਉਹ ਦਮਦਮੀ ਟਕਸਾਲ ਦੇ ਵਿਦਿਆਰਥੀ ਸਨ। ਹੁਣ ਉਹ ਟਕਸਾਲ ਦੇ ਵਿੱਚ, ਉਸ ਡੇਰੇ ਦੇ ਵਿੱਚ ਕੜਾਹ ਪ੍ਰਸ਼ਾਦ ਪ੍ਰਵਾਨ ਨਹੀਂ ਕਹਿੰਦੇ, ਉੱਥੇ ਕਰਦੇ ਭੋਗ ਲੱਗੇ। ਹੁਣ ਦੁਬਿਧਾ ਸੀ, ਉਹਨਾਂ ਨੇ ਸੰਤ ਬਾਬਾ ਗੁਰਬਚਨ ਸਿੰਘ ਨੂੰ ਪੁੱਛਿਆ ਜਾ ਕੇ, ਬਾਬਾ ਜੀ ਉੱਥੇ ਤਾਂ ਮਰਜ਼ਾਦਾ ਤੇ ਮੈਨੂੰ ਜਥੇਦਾਰ ਨੂੰ ਤਾਂ ਫਿਰ ਮਰਜ਼ਾਦਾ ਦਾ ਪਾਲਣ ਵੀ ਕਰਨਾ ਪਏਗਾ, ਲੋਕਾਂ ਨੂੰ ਵੀ ਕਰਾਉਣਾ ਹੈ, ਪ੍ਰਵਾਨ ਹੋਵੇ ਕੜਾਹ ਪ੍ਰਸ਼ਾਦ। ਕਹਿੰਦੇ ਇਹ ਸਾਡੇ ਡੇਰੇ ਦੀ ਮਰਜ਼ਾਦਾ ਹੈ, ਤੂੰ ਹੁਣ ਜਥੇਦਾਰ ਕੌਮ ਦਾ ਜਥੇਦਾਰ, ਔਰ ਕੌਮ ਦੀ ਮਰਜ਼ਾਦਾ ਜਿਹੜੀ ਹੈ, ਜੋ ਸਾਡੀ ਮਰਜ਼ਾਦਾ ਹੈ, ਸਿੱਖ ਰਹਿਤ ਮਰਜ਼ਾਦਾ, ਉੱਥੇ ਉਹ ਕਮਾਉਣੀ ਹੈ। ਵੈਸੇ ਵੀ ਤਾਂ ਆਪਾਂ ਭੋਗ ਲੱਗੇ, ਭੋਗ ਤਾਂ ਮੂਰਤੀਆਂ ਨੂੰ ਲੱਗਦੇ ਆ, ਉਹਦੀ ਨਕਲ ਜਿਹੜੀ ਚੱਲਦੀ ਹੈ ਵੱਖਰੀ ਗੱਲ, ਉਹ ਅਲੱਗ ਵਿਸ਼ਾ ਕਿਤੇ ਆਪਾਂ ਵਿਚਾਰ ਕਰਾਂਗੇ। ਗੁਰੂ ਸਾਹਿਬ ਕਹਿੰਦੇ ਉਹ ਤੋਂ ਅਲੱਗ ਨਹੀਂ ਆ, ਪ੍ਰਭੂ ਦੇ ਜਿਹੜੇ ਪਿਆਰੇ ਆ ਉਹ ਪ੍ਰਭੂ ਦੇ ਵਿੱਚ ਲੀਨ ਹੋ ਜਾਂਦੇ ਆ। ਤੂੰ ਸੰਤਨ ਕਾ ਸੰਤ ਤੁਮਾਰੇ, ਸੰਤ ਸਾਹਿਬ ਮਨ ਮਾਨਾ ਜੀਓ, ਤੂੰ ਸੰਤਨ ਕੀ ਕਰਹਿ ਪ੍ਰਤਪਾਲਾ। ਤੂੰ ਆਪਣੇ ਪ੍ਰਭੂ ਦੇ ਪਿਆਰਿਆਂ ਦੀ ਪ੍ਰਤਪਾਲਣਾ ਕਰਦਾ ਹੈ। ਸੰਤ ਖੇਲੈ ਤੁਮ ਸੰਗ ਗੋਪਾਲਾ, ਉਹ ਤੇਰੇ ਪਿਆਰ ਦੇ ਵਿੱਚ ਖੇਡਦੇ ਆ। ਆਪਣੇ ਸੰਤ ਤੁਧ ਖਰੇ ਪਿਆਰੇ, ਤੂੰ ਸੰਤਨ ਕੇ ਪ੍ਰਾਨਾ ਜੀਉ। ਸਵਾਸ ਵੀ ਤੂੰ ਹੀ ਹੈ ਸਤਿਗੁਰੂ ਮਹਾਰਾਜ, ਕਿਉਂਕਿ ਇੱਕ ਮਿੱਕ ਹੋ ਗਏ। ਉਨ ਸੰਤਨ ਕੇ ਮੇਰਾ ਮਨ ਕੁਰਬਾਨੇ, ਉਹ ਪ੍ਰਭੂ ਦੇ ਪਿਆਰਿਆਂ ਤੋਂ ਮੇਰਾ ਮਨ ਕੁਰਬਾਨ ਜਾਂਦਾ ਹੈ। ਗੁਰੂ ਕੀ ਸੰਗਤ ਤੋਂ, ਜਿੱਦਾਂ ਆਪਾਂ ਪੜ੍ਹਦੇ ਹਾਂ ਨਾ ਰੋਜ਼, ਅੰਤਰ ਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਉਨ ਸੰਤਨ ਕੇ ਮੇਰਾ ਮਨ ਕੁਰਬਾਨੇ, ਜਿਨ ਤੂੰ ਜਾਤਾ ਜੋ ਤੁਧ ਮਨ ਭਾਨੇ। ਤੇਰੇ ਤੇਰੇ ਮਨ ਨੂੰ ਭਾ ਗਏ ਨਾ, ਉਹਨਾਂ ਨੇ ਤੈਨੂੰ ਜਾਣਿਆ। ਤਿਨ ਕੇ ਸੰਗ ਸਦਾ ਸੁਖ ਪਾਇਆ, ਉਹਨਾਂ ਦੀ ਫਿਰ ਸੰਗਤ ਕਰਕੇ ਸਾਡਾ ਵੀ ਪਾਰ ਉਤਾਰਾ ਹੋ ਜਾਂਦਾ, ਸਾਨੂੰ ਵੀ ਸੁੱਖ ਮਿਲਦਾ।
ਜਨ ਆਵਣ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੇ ਨਾਉ। ਕਿਉਂਕਿ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਤਿਨ ਕੇ ਸੰਗ ਸਦਾ ਸੁਖ ਪਾਇਆ ਹਰ ਰਸ, ਨਾਨਕ ਤ੍ਰਿਪਤ ਅਘਾਨਾ ਜੀਉ। ਉਹਨਾਂ ਦੇ ਹਰੀ ਦੇ ਰਸ ਨੂੰ ਪ੍ਰਾਪਤ ਕੀਤਾ ਤੇ ਰਸ ਨੂੰ ਪ੍ਰਾਪਤ ਕਰਕੇ ਉਹ ਰੱਜ ਜਾਂਦੇ ਆ, ਤ੍ਰਿਪਤ ਹੋ ਜਾਂਦੇ ਆ। ਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ। ਸਿਫਤਿ ਸਾਲਾਹਣੁ ਤੇਰਾ ਹੁਕਮੁ ਰਜਾਈ। ਤੇਰਾ ਹੁਕਮ ਵੀ ਸਿਫਤ ਸਲਾਹ ਹੈ, ਸਿਫਤ ਸਲਾਹ ਹੀ ਤੇਰਾ ਹੁਕਮ ਹੈ। ਪਰ ਜਿਹਨੂੰ ਦਿੰਦਾ ਹੈ ਨਾ, ਸਿਫਤ ਸਲਾਹ ਉਹੀ ਕਰ ਸਕਦਾ ਹੈ, ਤੇ ਜਿਹਨੂੰ ਦੇ ਦਿੰਦਾ ਹੈ ਤੇ ਗੁਰੂ ਸਾਹਿਬ ਕਹਿੰਦੇ ਉਹ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਲਾ ਰਾਗ ਗੁਰਦੀਪ ਮਹੱਲਾ ਪਹਿਲਾ।